ਬੇਹਿੰਮਤੇ ਨੇ ਉਹ ਲੋਕ ਜੋ ਸਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਤੇ ਅੱਜ ਐਸੀ ਕਹਾਣੀ ਤੁਹਾਡੇ ਲਈ ਲੈ ਕੇ ਆਇਆ ਜੋ ਸਰਪੰਚ ਬੱਬੀ, ਸਾਬਕਾ ਸਰਪੰਚ, ਉਹਨਾਂ ਨੇ ਆਪਦੀ ਹਿੰਮਤ ਦੇ ਨਾਲ ਸਬਜ਼ੀ ਦਾ ਕੰਮ ਸ਼ੁਰੂ ਕੀਤਾ। ਤੇ ਆਜੋ ਆਰਗੈਨਿਕ ਸਬਜ਼ੀ ਤੁਹਾਨੂੰ ਦਿਖਾ ਰਹੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਆਜੋ ਨਾਲ ਆਜੋ, ਮੇਰੇ ਨਾਲ ਨੇ ਬੱਬੀ ਸਰਪੰਚ ਸਾਬਕਾ ਜੀ ਦੇ ਪੋਤੀ ਜੀ, ਤੇ ਇਹਨਾਂ ਨਾਲ ਵੀ ਆਪਾਂ ਗੱਲ ਜ਼ਰੂਰ ਕਰਾਂਗੇ। ਆਜੋ ਜੀ। ਸਾਡੇ ਨਾਲ ਨੇ ਹੁਣ ਬੱਬੀ ਸਰਪੰਚ, ਜਿਨ੍ਹਾਂ ਨੇ ਇਹ ਸਾਰੀ ਖੇਤੀ ਦਾ ਕੰਮ ਕਰ ਰਹੇ ਨੇਗੇ, ਤੇ ਕਰਦੇ ਆ ਆਪਾਂ ਗੱਲਬਾਤ। ਸਰਪੰਚ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕਰਦਿਆਂ ਨੂੰ ਕੰਮ? ਤੇ
ਖੇਤੀ ਕਰਨਾ ਬਹੁਤ ਹੋ ਗਿਆ, ਬਸ ਸਬਜ਼ੀ ਤਾਂ ਹੁਣੀ ਕਰਨ ਲੱਗੇ ਆ।
ਅੱਛਾ ਜੀ, ਤੇ ਪਹਿਲਾਂ ਸ਼ੁਰੂਆਤ ਕਿੱਥੋਂ ਕੀਤੀ ਸੀ ਸਰਪੰਚ ਸਾਹਿਬ?
ਅਸੀਂ ਪਹਿਲਾਂ ਭਿੰਡੀ ਤੇ ਕੱਦੂ ਲਾਇਆ ਸੀ, ਜੋ ਸਾਡਾ ਬਹੁਤ ਜ਼ਿਆਦਾ ਮੁਨਾਫਾ ਦਿੱਤਾ ਉਹਨੇ।
ਅੱਛਾ ਜੀ। ਭਿੰਡੀ ਤੇ ਕੱਦੂ ਨੇ।
ਹਾਂ, ਹੁਣ ਇਹ
ਕੱਦੂ ਕਹਿੰਦੇ ਸੁਣਨ ਚ ਆਇਆ ਬਗਾ ਵੀ ਉਹਨੇ ਉਹੀ ਦੁੱਖ ਤੋੜਦਾ ਹੀ ਪਤਾ ਹੀ ਨਹੀਂ ਲੱਗਿਆ ਪੈਸਾ ਕਿੰਨਾ ਕੁ ਦੇਤਾ ਉਹਨੇ।
ਬਹੁਤ ਜ਼ਿਆਦਾ ਪੈਸਾ
ਕਿੰਨੇ ਕੁ ਦੇ ਹੋ ਗਏ ਸੀਗੇ ਜੀ, ਕਿੰਨੇ ਏਰੀਏ ਚੋਂ ਆਪਣੇ ਚੋਂ?
ਉਹਦਾ ਕਿੱਲੇ ਵਿੱਚ ਦੋ ਲੱਖ ਢਾਈ ਲੱਖ ਤੋਂ ਉੱਤੇ ਹੋ ਗਏ।
ਢਾਈ ਲੱਖ ਤੋਂ ਉੱਤੇ ਉੱਤੇ।
ਹਮ, ਦੋ ਦੋ ਤੋਂ ਉੱਤੇ ਹੋ ਗਏ ਸੀ। ਹਰ ਰੋਜ਼ ਜਾਣੀ ਘਰੇ ਜਮ੍ਹਾਂ ਕਰਦੇ ਆ ਗਣੇ ਬਸ।
ਹੂੰ ਹੂੰ ਹੂੰ। ਤੇ ਬਾਪੂ ਕਿਹੜੇ ਬਾਹਰ ਭੱਜਦੇ ਨੇ ਕਿ ਲੋਕ ਇੱਥੇ ਕੰਮ ਨਹੀਂ ਕਰਦੇ, ਇਹ ਤੋਂ ਵੱਧ ਕੰਮ ਆਗਾ ਬਾਹਰ, ਹਨਾ? ਕਹਿ ਸਕਦੇ ਹਾਂ ਆਪਾਂ ਵੀ ਜੇ ਇੱਥੇ ਹੀ ਕੰਮ ਕਰਨ ਨੂੰ ਕਿੰਨਾ ਕੁ ਪੈਸਾ ਕਮਾ ਸਕਦੇ ਨੇ ਆਪਣੇ, ਸਮਝ ਲਓ ਵੀ ਕਿਹਦੇ ਕੋਲ ਦੋ ਵਿੱਘੇ ਨੇ, ਚਾਰ ਵਿੱਘੇ ਨੇ, ਸਬਜ਼ੀ ਦਾ ਕੰਮ ਕਰਨ ਇਕੱਲਾ ਹੀ।
ਬਈ ਇਹ ਮੁੰਡੇ ਕੰਮ ਕਰਨ ਬਹੁਤ ਵਧੀਆ, ਪਰ ਇੱਥੇ ਹਾਲਾਤ ਨਹੀਂ ਸਰਕਾਰਾਂ ਦੇ ਵਧੀਆ, ਤੇ ਨਸ਼ਿਆਂ ਦਾ ਵੀ ਬਹੁਤ ਭਾਰ ਆ, ਸਰਕਾਰ ਇਹ ਕੰਟਰੋਲ ਨਹੀਂ ਕਰ ਰਹੀ।
ਹਾਂਜੀ। ਹਾਂਜੀ। ਹੂੰ।
ਬਾਹਰ ਭੇਜ ਕੇ ਛੱਡਦਾ, ਇੱਥੇ ਖਤਰਾ ਜਵਾਕਾਂ ਨੂੰ ਬਹੁਤ ਆ। ਮਾਂ ਬਾਪ ਇਹ ਚਾਹੁੰਦੇ ਨੇ ਵੀ ਸਾਡੇ ਬੱਚੇ ਸੁਰੱਖਿਆ ਰਹਿਣ,
ਠੀਕ ਹੈ ਜੀ। ਸੁਰੱਖਿਅਤ ਰਹਿਣ, ਸਹੀ ਗੱਲ ਹੈ ਜੀ।
ਇਹ ਕਰਕੇ ਭੇਜਦੇ ਨੇ, ਨਹੀਂ ਇੱਥੇ ਘਾਟ ਤਾਂ ਕੋਈ ਪੰਜਾਬ 'ਚ ਹੈ ਨਹੀਂ।
ਘਾਟ ਦਾ ਕੋਈ ਨਹੀਂ ਹੈਗੀ, ਤੇ ਪੰਜਾਬ ਦੀ ਧਰਤੀ ਇਹੋ ਜਿਹੀ ਹੈਗੀ ਵੀ ਮਿੱਟੀ ਤੋਂ ਸੋਨਾ ਪੈਦਾ ਕਰਦੇ ਆਗੇ ਆਪਾਂ, ਹਨਾ ਜੀ?
ਇਹ ਤਾਂ
ਤੇ ਹੁਣ ਆਪਣਾ ਕੀ ਕੀ ਬੀਜਿਆ ਹੋਇਆ ਹੈਗਾ ਬਾਪੂ?
ਹੁਣ ਮੇਰਾ ਸਮਗਲ ਤੇ ਪਾਲਕ ਤੇ ਧਨੀਆ, ਮੂਲੀਆਂ, ਸਾਗ।
ਹਾਂਜੀ। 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 ਹੂੰ। ਅੱਛਾ ਜੀ।
ਸਾਗ ਦੋ ਤਰ੍ਹਾਂ ਦਾ ਵਾ,
ਸਾਗ ਦੋ ਤਰ੍ਹਾਂ ਦਾ, ਕਿਹੜਾ ਕਿਹੜਾ ਵਾ ਦੋ ਤਰ੍ਹਾਂ ਦਾ ਜੀ? ਆ ਪਹਿਲੀ ਵਾਰ ਸੁਣਿਆ ਵਾ ਇਹ ਵੀ ਬਾਪੂ ਤੋਂ ਵੀ ਦੋ ਤਰ੍ਹਾਂ ਦਾ ਸਾਗ ਹੁੰਦਾ ਵਾ।
ਇੱਕ ਇੱਕ ਚੀਨੀ ਸਰ੍ਹੋਂ ਆ, ਇੱਕ ਆਪਣੇ ਰਲੀ ਸਰ੍ਹੋਂ ਪੰਜਾਬੀ 'ਚ ਆਪਣਾ ਆਪਾਂ ਆਮ ਲੋਕ ਵਰਤਦੇ ਆ ਉਹ ਆ।
ਅੱਛਾ ਜੀ। ਠੀਕ ਆ ਜੀ। ਇਹ 'ਚ ਫਰਕ ਕੀ ਹੁੰਦਾ ਬਾਪੂ ਚੀਨੀ ਤੇ ਰਲੀ ਸਰ੍ਹੋਂ ਚ?
ਉਹ ਥੋੜ੍ਹੀ ਮੋਟੀ ਗੰਦਲ ਹੁੰਦੀ ਆ, ਉਹ ਲੰਬਾ ਟਾਈਮ ਚੱਲੀ ਜਾਂਦੀ ਆ, ਦੂਜੀ ਥੋੜ੍ਹਾ ਟਾਈਮ ਛੇਤੀ ਚੱਲੀ ਜਾਂਦੀ ਆ, ਖਤਮ ਹੋ ਜਾਂਦੀ ਆ।
ਹਾਂਜੀ। ਠੀਕ ਆ ਜੀ। ਬਾਪੂ ਇਹ ਆਰਗੈਨਿਕ ਆ ਜਾਂ ਇਹਦੇ ਵਿੱਚ ਰੇਹ ਸਪਰੇ ਪਾਉਣੇ ਤੁਸੀਂ ਕੀ ਪਾਉਣੇ ਸਬਜ਼ੀਆਂ ਦੇ ਵਿੱਚ?
ਨਹੀਂ, ਕੁਛ ਨਹੀਂ ਪਾਉਂਦੇ, ਬਸ ਇਕੱਲਾ ਖਲ ਜਾਂ ਜਿਹੜੇ ਆਪਾਂ ਨਹਾਉਣੇ ਆ ਸ਼ੈਂਪੂ, ਉਹਦੀ ਸਪਰੇਅ ਕਰਦੇ ਆ ਮਾਖਣ ਮੱਛੀ ਦੀ।
ਹਾਂਜੀ। ਹਾਂਜੀ। ਅੱਛਾ, ਇਕੱਲੇ ਖਲ ਤੇ ਸ਼ੈਂਪੂ ਦੀ ਆ, ਆਰਗੈਨਿਕ ਸਬਜ਼ੀ ਹੈਗੀ ਇਹ।
ਹੂੰ
ਬਾਪੂ ਆਪਣਾ ਅੱਡਾ ਜ਼ਰੂਰ ਦੱਸ ਦਿਓ ਵੀ ਕਿੱਥੇ ਲਾਇਆ ਹੋਇਆ ਬਾਗਾ ਆਪਾਂ ਅੱਡਾ ਆਪਣਾ।
ਅੱਡਾ ਲਹਿਰਾ ਪਿੰਡ ਆ ਮੇਰਾ, ਮੇਰੇ ਖੇਤਾਂ ਦੇ ਵਿੱਚ ਹੀ ਆ।
ਹਾਂਜੀ।
ਆਹ ਗਨ ਪੰਪ ਪੰਪ ਆ ਬਾਬੇ ਦਾ ਡੇਰਾ ਕੋਲੇ, ਤੇ ਇੱਥੇ ਆ ਜੀ।
ਹਾਂਜੀ। ਹਾਂਜੀ। ਇਹ ਲਹਿਰੇ ਡੇਰੇ ਦੇ ਕੋਲੇ ਨਜ਼ਦੀਕ ਬਿਲਕੁਲ ਬਾਪੂ ਦਾ ਅੱਡਾ ਮੇਨ ਰੋਡ ਤੇ ਹੈਗਾ।
ਗਣਪਤ ਪੰਪ ਦੇ ਕੋਲ ਆ।
ਗਣਪਤ ਪੰਪ ਦੇ ਮੇਨ ਰੋਡ ਤੇ ਲਹਿਰਾ ਪੈ ਜਾਂਦਾ ਵਾ। ਲੁਧਿਆਣੇ ਤੋਂ ਜਦੋਂ ਮਲੇਰਕੋਟਲੇ ਨੂੰ ਜਾਂਦੇ ਆ, ਡੇਹਲੋਂ ਟੱਪ ਕੇ ਆਉਂਦਾ ਵਾਗਾ ਲਹਿਰਾ ਪਿੰਡ, ਤੇ ਮਲੇਰਕੋਟਲੇ ਜਦੋਂ ਲੁਧਿਆਣੇ ਨੂੰ ਜਾਂਦੇ ਆ ਆਪਾਂ ਭੀੜ ਟੱਪ ਕੇ ਆਉਂਦਾ ਵਾਗਾ ਲਹਿਰਾ ਪਿੰਡ। ਬਾਪੂ ਦਾ ਅੱਡਾ ਬਿਲਕੁਲ ਰੋਡ ਦੇ ਉੱਤੇ ਹੈਗਾ। ਤੇ ਜੇ ਤੁਸੀਂ ਆਰਗੈਨਿਕ ਸਬਜ਼ੀ ਕਹਿੰਦੇ ਹੋਗੇ ਵੀ ਅਸੀਂ ਲੈਣੀ ਹੈਗੀ, ਤਾਂ ਬਿਲਕੁਲ ਜਾਇਜ਼ ਰੇਟ ਆ। ਕੋਈ ਬ- ਬਾਪੂ ਕਿੰਨਾ ਕੁ ਰੇਟ ਹੋਊਗਾ ਆਪਣਾ ਸਾਗ ਦਾ ਜਾਂ ਮੂਲੀ ਦਾ, ਸਲਗਮ ਕੀ ਲੈਣਾ ਹੋਵੇ ਆਪਾਂ?
ਵਾ ਆਪਾਂ ਰੇਟ ਦਾ ਕੀਤੇ ਨੀ ਕੋਈ, ਆਪਾਂ ਸ਼ੌਂਕ ਦੇ ਤੌਰ ਤੇ ਕਰਦੇ ਆ ਬਸ।
ਅੱਛਾ ਜੀ।
ਬੱਚੇ ਬਾਹਰ ਨੇ, ਆਪਾਂ ਨੂੰ ਸ਼ੌਂਕ ਆ, ਵਿਹਲੇ ਬੈਠ ਨਹੀਂ ਸਕਦੇ ਆਪਾਂ।
ਹਾਂਜੀ। ਅੱਛਾ ਜੀ। ਤੇ ਖੁਸ਼ੀ ਨਾਲ ਚਾਹੇ ਕੋਈ ਕਿੰਨਾ ਮਰਜ਼ੀ ਦੇ ਦੇਵੇ।
ਬਸ ਆਪਣਾ ਆਪਾਂ ਕਿਸੇ ਨਹੀਂ ਕਦੇ ਕਿਸੇ ਨੂੰ ਕੁਛ ਖੁਸ਼ ਕਰਕੇ ਤੁਰ ਲਾ ਰਹੇ।
ਅੱਛਾ ਜੀ। ਦੇਖ ਲਓ, ਬਾਪੂ ਨੇ ਕਦੇ ਕਿਸੇ ਤੋਂ ਪੈਸੇ ਮੰਨੇ ਨੀ, ਮੰਗੇ ਵੀ ਨਹੀਂ ਹੈਗੇ ਵੀ ਭਾਈ ਮੈਂ ਸਬਜ਼ੀ ਦਾ ਆਹ ਰੇਟ ਲਾਉਣਾ ਵਾਗਾ, ਤਾਂ ਵੀ ਬਾਪੂ ਦੇ ਇੰਨੇ ਚਿਰ ਦੇ ਉੱਤੇ ਖੁਸ਼ੀ ਆਗੀ ਕਿ ਉਹ ਆਪਦੀ ਰਜ਼ਾ ਦੇ ਵਿੱਚ ਰਾਜੀ ਹੈਗਾ ਕਿ ਕੀ ਮੈਨੂੰ ਬਣ ਗਿਆ, ਮੈਂ ਬਹੁਤ ਸੰਤੁਸ਼ਟ ਹੋ ਕੇ ਪੈਣਾ, ਹਨਾ ਬਾਪੂ?
ਆਪਦੇ ਟਾਈਮ। ਹਾਂ, ਵਧੀਆ ਵਧੀਆ ਅਫਸਰ ਇੱਥੇ, ਕੋਈ ਜੱਜ ਵੀ ਇੱਕ ਕੱਦੂ ਲੈ ਕੇ ਗਈ ਇੱਥੇ ਪਹਿਲਾਂ।
ਅੱਛਾ ਜੀ। ਦੇਖੋ ਕਿੰਨੀ ਬਾਪੂ ਦੇ ਕਹਿਣ ਦੇ ਮੁਤਾਬਕ ਵੀ ਜੱਜ ਵਧੀਆ ਵਧੀਆ, ਜਿਨ੍ਹਾਂ ਨੂੰ ਵੀ ਪਤਾ ਲੱਗਦਾ ਵੀ ਆਰਗੈਨਿਕ ਆ, ਬਿਲਕੁਲ ਰੇਹ ਸਪਰੇਅ ਤੋਂ ਬਗੈਰ ਆ ਗਈ, ਉਹ ਇੱਥੇ ਜ਼ਰੂਰ ਆਉਂਦੇ ਆਗੇ ਸਬਜ਼ੀ ਲੈਣ। ਤੇ ਕਹਿ ਸਕਦੇ ਆਂਗੇ ਵੀ ਕਿਹੜੀ ਸਬਜ਼ੀ ਹੈਗੀ, ਜਮਾਂ ਹੀ ਆਰਗੈਨਿਕ ਆ, ਬਿਲਕੁਲ ਨਹੀਂ ਹੈਗਾ ਇਹਦੇ ਵਿੱਚ ਕੋਈ ਰੇਹ ਸਪਰੇਅ, ਬਿਲਕੁਲ ਨਹੀਂ। ਇੱਕ ਖਲ ਪਾਈ ਹੋਈ ਆ ਨਾ ਬਾਪੂ?
ਖਾਲ ਥੱਲੇ ਖਾਲ, ਉੱਤੇ ਸ਼ੈਂਪੂ ਦੀ ਸਪਰੇਅ ਕਰ ਲੈ।
ਥੱਲੇ ਖਲ, ਉੱਤੇ ਸ਼ੈਂਪੂ ਦੀ ਸਪਰੇਅ। ਬਾਪੂ ਜੀ ਕੀ ਕੀ ਹੈਗਾ ਹੁਣ ਦੱਸੋ ਧਿਆਨ ਨਾਲ ਜੀ ਆਪਾਂ ਨੂੰ।
ਇਹ ਪਾਲਕਾਂ ਇਹ ਬਹੁਤ ਘੱਟ ਟਾਈਮ ਦੀ ਆ, ਥੋੜੇ ਦਿਨਾਂ ਦੀ ਹੋਈ ਆ।
ਅੱਛਾ ਜੀ। ਹਾਂਜੀ।
ਆਹ ਮੇਥੇ ਨੇ, ਉਹ ਧਨੀਆ, ਇਹ ਮੂਲੀਆਂ ਨੇ, ਉਧਰ ਚੀਨੀ ਸਰੋਂ ਤੇ ਦੇਸੀ ਸਰੋਂ ਆ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਅੱਛਾ ਜੀ। ਤੇ ਸ਼ਲਗਮ ਵੀ ਲਾਏ ਹੋਏ ਨੇਗੇ ਆਪਾਂ, ਹਨਾ ਜੀ?
ਹਾਂ, ਸਭ ਕੁ ਸਾਨੂੰ ਵੱਧ ਵਿਕਦਾ ਨਹੀਂ।
ਸ਼ਲਗਮ ਸਭ ਤੋਂ ਵੱਧ।
ਹੂੰ ਹਾਂ,
ਸ਼ਲਗਮ ਦਾ ਕੋਈ ਰੇਟ ਪਤਾ ਕੀਤਾ ਪਤਾ ਜਾਂ ਬਾਜ਼ਾਰ 'ਚ ਕਿੰਨਾ, ਉਹ ਵੀ ਆਪਾਂ ਨੂੰ ਕਿੰਨੇ ਕਿੰਨੇ 'ਚ ਵੇਚਦੇ ਆਪਾਂ?
ਅਸੀਂ ਚਾਲੀ ਰੁਪਏ ਕਿਲੋ ਵੇਚਦੇ ਆ, ਪਰ ਉਹਨੂੰ ਖੁਸ਼ ਹੋ ਕੇ ਫਿਰ ਵੱਧ ਵੀ ਘੱਟ ਵੀ ਕੋਈ।
ਕਿਸੇ ਨੂੰ ਕੋਈ ਕੋਈ ਵੱਧ ਵੀ ਦੇ ਕੇ ਜਾਂਦਾ ਹੋਊਗਾ ਬੰਦਾ ਖੁਸ਼ ਹੋ।
ਵਾਧੂ ਦੇ ਦਿੰਦੇ ਨੇ, ਸਹੀ ਸਹੀ ਪੁੱਛਦੇ ਨਹੀਂ ਹੈਗੇ।
ਹਾਂਜੀ। ਹਾਂਜੀ।
ਉਹ ਵਿੱਚ ਜਿਹਨੇ ਸੌ ਆ ਸੌ ਫੜਾ ਗਿਆ ਜੀ, ਦੋ ਸੌ ਦੋ ਸੌ ਫੜਾ ਗਿਆ। ਕਈ ਆਉਂਦੇ ਨੇ ਉਹ ਲਈ ਦੇ ਅਗਲੀ। ਆਪਾਂ ਤਾਂ ਇਹ ਚੀਜ਼ ਦਾ ਸ਼ੌਂਕ ਆ, ਪੈਸੇ ਪੂਸੇ ਦੀ ਘਾਟ ਕੋਈ ਨਹੀਂ ਹੈਗੀ।
ਦਰਿਆ ਦਿਲ ਬਾਪੂ ਹੈਗਾ, ਕਿੱਡਾ ਵੱਡਾ ਦਿਲ ਹੈਗਾ ਵੀ ਜਿਹੜਾ ਦੇ ਗਿਆ ਉਹ ਵੀ ਵਧੀਆ, ਜਿਹੜਾ ਨਹੀਂ ਦੇ ਗਿਆ ਉਹ ਵੀ ਵਧੀਆ ਵਗਾ। ਦੇਖ ਲਓ ਤੁਸੀਂ ਕਿੰਨੀ ਖੁਸ਼ ਹੈਗਾ ਕਿ ਮੈਂ ਕਹਿ ਸਕਦਾ ਵੀ ਪੰਜਾਬ ਦੀ ਮਿੱਟੀ ਹੈਗੀ ਜਿਹੜੀ, ਇਹ ਸੋਨਾ ਹੀ ਉੱਗਦੀ ਉੱਗਦੀ ਹੈਗੀ। ਤੇ ਅੱਜ ਦੇਖ ਵੀ ਰਹੇ ਹੈਗੇ ਅਸੀਂ ਕਿ ਪੰਜਾਬ ਦੀ ਮਿੱਟੀ ਸੋਨਾ ਹੀ ਉੱਗ ਰਹੀ ਹੈਗੀ। ਜਿਹੜੇ ਆਪਾਂ ਮਲੇਰਕੋਟਲੇ ਵਾਲਿਆਂ ਤੋਂ ਲੈਂਦੇ ਆਗੇ ਸਬਜ਼ੀ ਜਾਂ ਕਿਸੇ ਪਾਸਿਓਂ ਹੋਰ ਲੈਂਦੇ ਆਗੇ, ਗੰਦੇ ਨਾਲਿਆਂ ਦੀ ਜ਼ਰੂਰ ਹੁੰਦੀ ਹੈ ਨਾ, ਉਹਦਾ ਗੰਦੇ ਨਾਲੇ ਦਾ ਪਾਣੀ ਹੁੰਦਾ ਵਾਗਾ।
ਉਹ ਗੰਦੇ ਨਾਲਿਆਂ ਦੀ ਸਾਫ ਪਾਣੀ ਆ, ਇਹਦੇ ਕਰਕੇ ਹੀ ਆਪਣੀ ਮੋਟਰ ਦੀ ਹੋਈ ਆ।
ਇੱਥੇ ਬਾਪੂ ਕਿਹੜੀ ਮੋਟਰ ਦਾ ਪਾਣੀ ਲੱਗਦਾ ਵਾਗਾ? ਅੱਛਾ, ਉਹ ਸਾਹਮਣੇ ਦੇਖ ਸਕਦੇ ਤੁਸੀਂ।
ਲੋਕ ਖੁਸ਼ ਨੇ ਇਹ ਚੀਜ਼ ਤੋਂ।
ਅੱਛਾ ਜੀ। ਤੇ ਸਾਹਮਣੇ ਤੁਸੀਂ ਬਿਲਕੁਲ ਦੇਖ ਸਕਦੇ ਹੋ ਵੀ ਉਹ ਮੋਟਰ ਹੈਗੀ ਜਿਹੜੀ ਮੋਟਰ ਤੋਂ ਪਾਣੀ ਲੱਗਦਾ ਵਾਗਾ ਪੂਰਾ ਵਧੀਆ। ਐ ਨਹੀਂ ਹੈਗਾ ਵੀ ਕਿਤੇ ਗੰਦੇ ਨਾਲੇ ਦਾ ਇੱਥੇ ਪਾਣੀ ਲੱਗਦਾ ਵਾਗਾ ਜਾਂ ਕਿਸੇ ਹੋਰ ਦਾ ਲੱਗਦਾ। ਸਬਜ਼ੀ ਤੁਸੀਂ ਦੇਖ ਰਹੇ ਹੋਗੇ ਕਿਵੇਂ ਹਰੀ ਭਰੀ ਹੋਈ ਹੋਈ ਆ। ਅਸੀਂ ਖੜੇ ਹੈਗੇ ਸਲਗਮਾਂ ਦੇ ਵਿੱਚ। ਬਾਪੂ ਜੀ ਸ਼ਲਗਮ ਦਾ ਸਾਈਜ਼ ਕਿੱਡਾ ਕੁ ਹੁੰਦਾ ਵਾਗਾ, ਦਿਖਾਇਓ ਪੱਟ ਕੇ ਅੰਦਾਜ਼ਾ।
ਨਹੀਂ, ਛੋਟਾ ਸਾਈਜ਼ ਹੀ ਵਧੀਆ ਬਣਦਾ, ਬੜਾ ਵੱਡਾ ਫਿਰ ਪਿੱਲਾ ਜਿਹਾ ਹੋਣਾ ਫਿਰ ਪਿੱਲਾ ਜਿਹਾ ਹੋ ਜਾਂਦਾ।
ਅੱਛਾ ਜੀ। ਹਾਂਜੀ।
ਫਿਰ ਵਧੀਆ ਨਹੀਂ ਬਣਦਾ।
ਆਹ ਦੇਖ ਸਕਦੇ ਹੋ ਤੁਸੀਂ ਸਲਗਮ ਦਾ ਸਾਈਜ਼ ਜਾਂ ਸਾਈਜ਼ ਹੈਗਾ ਕਿਹੜਾ ਪੂਰਾ ਵਧੀਆ ਵਗਾ।
ਇਹ ਛੋਟਾ ਹੀ ਵਧੀਆ ਬਣਦਾ।
ਤੇ ਇਧਰਲੇ ਪਾਸੇ ਲੱਗੀ ਹੋਇਆ ਵਗਾ ਸਾਗ ਹੈ ਨਾ ਬਾਪੂ ਜੀ?
ਹੂੰ।
ਤੇ ਸਾਗ ਦੀ ਗੰਦਲ ਦੇਖ ਸਕਦੇ ਹੋ ਤੁਸੀਂ ਕਿੱਡਾ ਕਿੱਡਾ। ਇਹ ਬਾਪੂ ਪੱਕਿਆ ਹੋਇਆ ਵਗਾ ਸਾਗ?
ਨਹੀਂ ਨਹੀਂ ਨਹੀਂ, ਇਹ ਹਾਲੇ ਸ਼ੁਰੂ ਹੋਇਆ।
ਹਾਂਜੀ। ਅੱਛਾ, ਸ਼ੁਰੂ ਹੋਇਆ ਵਗਾ।
ਹੂੰ।
ਆਹ ਦੇਖ ਸਕਦੇ ਹੋ ਸਾਗ ਦੀ ਗੰਦਲ ਆ ਗਈ ਜਿਹੜੀ ਕਿੱਡੀ ਆ ਗਈ। ਤੇ ਬਾਪੂ ਉਹ ਕਿਹੜੀ ਸਾਹਮਣੇ ਸਰੋਂ ਲਾਈ ਹੋਈ ਆ ਗਈ, ਉਹ ਕਾਹਦੇ ਵਾਸਤੇ ਲਾਈ ਹੋਈ ਆ ਗਈ?
ਉਹ ਵੀ ਸਾਗ ਵਾਸਤੇ, ਉਹ ਪਿੰਡਾਂ ਵਾਲੀ ਦੇਸੀ ਪੰਜਾਬੀਆਂ ਵਾਲੀ ਰੜੀ ਸ਼ੁਰੂ ਹੋਇਆ ਇਹਨਾਂ ਨੂੰ।
ਹਾਂਜੀ। ਅੱਛਾ, ਰਲੀ ਸਰੋਂ।
ਉਹਦੀ ਮਰਿਆਦ ਘੱਟ ਹੁੰਦੀ ਹੈ, ਛੇਤੀ ਖਤਮ ਹੋ ਜਾਂਦੀ ਹੈ।
ਅੱਛਾ ਜੀ, ਤੇ ਇਦੋਂ ਬਾਅਦ ਆਪਾਂ ਸਰੋਂ ਵੱਢ ਕੇ ਕੀ ਲਾਵਾਂਗੇ ਇਹਦੇ ਵਿੱਚ?
ਇਹ ਕੱਦੂ ਤੇ ਭਿੰਡੀ ਲਾਵਾਂਗੇ।
ਕੱਦੂ ਤੇ ਭਿੰਡੀ।
ਹਾਂ, ਇਹਦੇ ਕਰਕੇ ਇਹ ਬੀਜੀ ਹੋਈ ਆ।
ਠੀਕ ਆ ਜੀ। ਹਾਂਜੀ।
ਇਹ ਅਗੇਤੀ ਹੋਊਗੀ ਉਹ।
ਠੀਕ ਆ, ਅਗੇਤੀ ਹੋਊਗੀ।
ਜਦ ਫੁੱਲ ਰੇਟ ਹੋਊਗਾ ਜਦ ਉਤਰੂਗੀ, ਹਾਂ, ਜਨਵਰੀ ਦੇ ਐਂਡ ਚ ਉਤਰੂਗੀ।
ਜਦੋਂ ਉਤਰੂਗੀ, ਜਦੋਂ ਫੁੱਲ ਰੇਟ ਹੋਊਗਾ। ਤੇ ਬਾਪੂ ਜਦੋਂ ਆਪਾਂ ਕੱਦੂ ਲਾਏ ਸੀਗੇ, ਕਿੰਨਾ ਕੁ ਮੁਨਾਫਾ ਹੋ ਗਿਆ ਸੀ ਉਹ ਕੱਦੂਆਂ ਵੇਲੇ ਆਪਾਂ ਨੂੰ?
ਕੱਦੂ ਦੋ ਕੁ ਲੱਖ ਦੇ ਹੋਏ ਗਏ ਤਕਰੀਬਨ। ਸਾਡੇ ਕੋਲ ਘਰੇ ਹਰ ਲਿਖਿਆ ਹੋਇਆ, ਕੱਲਾ ਕੱਲਾ ਲਿਖਿਆ।
ਖਰਚਾ ਕਿੰਨਾ ਕੁ ਹੋਇਆ ਸੀਗਾ ਕੱਦੂਆਂ ਤੇ?
ਖਰਚਾ ਨਹੀਂ ਹੁੰਦਾ ਤੇ ਕੋਈ।
ਹਾਂਜੀ।
ਨਾ ਖਰਚਾ ਨਾ ਰਿਓ ਰੋ ਕੋਈ ਖਰਚਾ ਕੋਈ ਹੈ ਨਾ, ਨਾ ਹੈ ਹੀ ਨਹੀਂ ਖਰਚਾ।
ਅੱਛਾ, ਖਰਚਾ ਕੋਈ ਨਹੀਂ, ਪਰ ਰੇ ਸਪਰੇ ਤਾਂ ਪਾਉਣੀ ਨਹੀਂ, ਖਰਚਾ ਤਾਂ ਕੋਈ ਪੈਂਦੀ ਹੋ। ਹਾਂਜੀ।
ਇਹ ਬਿੱਲ ਬਹੁਤ ਹੀ ਗੱਲ ਆ।
ਠੀਕ ਆ ਜੀ।
ਇੱਕ ਸਾਡਾ ਬੰਦਾ ਸਾਡਾ ਪੁਰਾਣਾ, ਅਸੀਂ ਦੋਏ ਭਰਾ ਰਲ ਕੇ ਕਰੀ ਜਾਂਦੇ ਆ।
ਹਾਂਜੀ। ਅੱਛਾ।